ਗਗਨ ਚੱਲ।
ਹਾਂ ਭਾਈ, ਤੋ ਗਏ ਉਧਰ ਕਰਨੀ ਪੈਰ ਫਿਸਲਿਆ।
ਹਾਂਜੀ ਭਾਜੀ, ਕੀ ਘਟਨਾ ਹੋਈ ਹੈ ਜੀ?
ਮੈਂ ਅੱਜ ਥਾਣਾ ਹਾਜ਼ਰ ਸੀ, ਐਸਏ ਬਲਵਿੰਦਰ ਸਿੰਘ, ਥਾਣਾ ਸਦਰ ਚ। ਉੱਥੇ ਇੱਕ ਸੌ ਬਾਰਾਂ ਤੇ ਫੋਨ ਆਇਆ ਵਾ ਵੀ ਇੱਥੇ ਕੋਈ ਅੜੀਵਾਲ ਨਹਿਰ ਤੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਆ, ਆਪਣੀ ਪੈੜੀ ਆ, ਉਹਨੇ ਅਗਲੇ ਬੰਨੇ ਜਾ ਰਿਹਾ ਸੀਗਾ, ਵਲਾ ਰੱਖਿਆ ਸੀਗਾ ਤੇ ਪਾਣੀ ਡੂੰਘਾ ਸੀ, ਪੈਰ ਤਿਲਕ ਗਿਆ ਤੇ ਥੱਲੇ ਡਿੱਗ ਪਿਆ, ਵੀ ਉਹਦੀ ਜਿਹੜੀ ਅਜੇ ਤੱਕ ਡੈੱਡ ਬਾਡੀ ਨਹੀਂ ਲੱਭ ਰਹੀ।
ਕਿੰਨੇ ਜਾਣੇ ਸੀ ਟੋਟਲ ਜਿਹੜੇ?
ਉਹਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਰਾ ਉਹਦਾ ਥੋੜਾ ਬਹੁਤਾ ਪਿੰਡ ਦੇ ਲੋਕ ਕਹਿਣ ਡਏ ਆ ਵੀ ਪੈਸਾ ਵੀ ਲੱਗਾ ਸੀ, ਉਹ ਆਂਦਾ ਮੈਂ ਲੱਭਦਾ ਵਾਂ, ਉਹ ਲੱਗਾ ਲੱਭਣ, ਉਹ ਵੀ ਵਿੱਚ ਉਹਦੀ ਵੀ ਜਰੀ ਆ, ਉਹ ਵੀ ਵਿੱਚ ਡਿੱਗ ਪਿਆ ਵਾ, ਉਹ ਵੀ ਨਹੀਂ ਗਾ ਲੱਭ ਰਿਹਾ।
ਹੂੰ
ਟੋਟਲ ਦੋ।
ਸੋ ਜਿਹੜੇ ਸ਼ਖਸ ਡਿੱਗੇ ਉਹਨਾਂ ਦਾ ਨਾਮ ਕੀ ਹੈ ਤੇ ਪਿੰਡ ਕਿਹੜਾ ਉਹਨਾਂ ਦਾ?
ਹਾਂ, ਜਿਹੜਾ ਪਹਿਲਾਂ ਡਿੱਗਾ ਉਹਦਾ ਨਾਂ ਹੈ ਗੁਰਦੀਪ ਸਿੰਘ, ਪੁੱਤਰ ਗੁਲਜ਼ਾਰ ਸਿੰਘ, ਉਮਰ ਕਿੰਨੀ ਹੈਗੀ ਆ ਕੋਈ ਪੰਤਾਲੀ ਛਿਆਲੀ ਸਾਲ, ਪਿੰਡ ਵਾਸੀ ਹੈਗਾ ਮੁਕੰਦਪੁਰ ਦਾ।
ਉਹ- ਜੀ।
ਦੂਜਾ ਜਿਹੜਾ ਨੂੰ ਲੱਭਣ ਲੱਗਾ ਸੀ ਉਹਦਾ ਨਾਂ ਵੀਰੂ ਮਸੀਹ ਆ, ਪੁੱਤਰ ਬਾਊ ਮਸੀਹ ਆ, ਉਹਦੀ ਉਮਰ ਇੰਨੀ ਕੀ ਆ। ਇਹ ਪਿੰਡ ਹੈਗਾ ਵਾ ਆਪਣੇ ਅਹ, ਜੱਗੂ ਅਹ, ਜੱਗੂਵਾਲ ਦਾ
ਚੱਗੂਆ। ਸੋ ਇਹ ਕਿਹੜਾ ਏਰੀਆ ਜਿਹੜਾ ਪੈ ਜਾਂਦਾ, ਕੀ ਹੈ?
ਏਰੀਆ। ਜੇ ਚਲੋ ਸਾਨੂੰ ਕਲੀਅਰ ਨਹੀਂ ਹੋਣ ਡਿਆ ਵੀ ਇਹ ਕੋਈ ਕਹਿੰਦਾ ਦਰਾਂਗੜੇ ਚ ਪੈਂਦਾ, ਕੋਈ ਕਹਿੰਦਾ ਸਦਰ ਚ, ਜਿਹੜਾ ਵੀ ਹੋਏ ਕੋਈ ਗੱਲ ਨਹੀਂ, ਆਪਰੇਸ਼ਨ ਤੇ ਸਾਂਝਾ ਹੀ ਆ ਪੁਲਿਸ ਦਾ।
ਨਹੀਂ, ਇਹ ਨਹਿਰ ਹੈ ਜਾਂ ਕੀ ਹੈਗਾ, ਇਹਦੇ ਬਾਰੇ ਕੁਝ ਪਤਾ ਲੱਗ ਪਿਆ?
ਹਾਂਜੀ,
ਕਿਰਨ ਹੈ, ਕੀ ਹੈ?
ਇਹਦੇ ਬਾਰੇ ਕੋਈ ਟ੍ਰੇਨ ਹੀ ਜਾ ਰਹੀ ਆ ਜਿਹੜੀ ਪਰਾਂ ਕਲਾਨੌਰ ਸਾਈਡ ਨੂੰ ਨਿਕਲ ਜਾਂਦੀ ਆ, ਗੁਰਦਾਸਪੁਰ ਵੱਲੋਂ ਸਾਈਡ ਤੋਂ ਹੁੰਦੀ ਆ, ਇਧਰੋਂ ਬਾਰਡਰ ਵੱਲੋਂ ਤੇ ਗਾਂਹ ਕਲਾਨੌਰ ਨੂੰ ਨਿਕਲ ਜਾਂਦੀ ਆ ਵਿੱਚ ਵਿੱਚ।
ਡਰੇਨ ਹੀ ਹੈ। ਠੀਕ ਹੈ ਜੀ। ਸੋ ਕੋਈ ਟੀਮ ਬੁਲਾਈ ਗਈ ਹੈ, ਕੋਈ ਗੋਤਾਖੋਰ ਜਾਂ ਕੋਈ?
ਟੀਮ ਡੇ ਆ, ਲੋਕ ਇਕੱਠੇ ਹੋਏ ਆ, ਵੇਖਣ ਡੇ ਆ।
ਹੂੰ।
ਟੀਮ ਦਾ ਵੀ ਡੇ ਆ ਵੀ ਗੋਤਾਖੋਰ ਲੱਭਣ ਡੇ ਆ, ਕੋਈ ਪਹਿਲਾਂ ਹਜੇ ਤੱਕ ਤੇ ਕੋਈ ਗੋਤਾਖੋਰ ਦਾ ਕੋਈ ਪ੍ਰਬੰਧ ਨਹੀਂ ਹੋਇਆ। ਪਿੰਡ ਵਾਸੀਆਂ ਨੂੰ ਕਹਿਣ ਡੇ ਆ ਕਿ ਕੋਈ ਲਿਆਓ, ਕੋਈ ਉਹ ਜਰਾ ਕਰਾਹ ਹੁੰਦਾ ਉਹਦੇ ਵਿੱਚ ਬਹਿ ਕੇ ਵੀ ਡੈਡ ਡੈਡ ਬਾਡੀ ਜਾਂ ਫਿਰ ਗਾਂਹ ਨਾ ਨਿਕਲ ਜੇ ਤੇ ਮੌਕੇ ਤੇ ਲੱਭੀ ਜਾਏ ਜੀ।
ਓਏ ਇਹਨਾਂ ਤੁਸੀਂ ਤੁਸੀਂ ਆਇਓ, ਤੁਸੀਂ ਕਿਉਂ ਲੇਡੀ ਕਿਉਂ ਖਲੋਤੇ ਹੋ? ਮੈਂ ਕਿਹਾ ਤੁਸੀਂ ਕਿਉਂ ਖਲੋਤੇ ਹੋ?
ਆ ਜਾਓ ਸਾਈਡ ਤੇ ਆ ਜਾਓ ਭਰਾ, ਹੋਰ ਨਾ ਕੋਈ ਵਿੱਚ ਮੁੜ ਕੇ ਡਿੱਗ ਪਿਓ।
ਆਹੋ, ਆਜੋ ਯਾਰ, ਇੱਧਰ ਆਜੋ।
ਕੋਈ ਬੰਦਾ ਡਿੱਗ ਪਿਆ ਤੇ ਕੰਢੇ ਤੇ ਖਲੋਤੇ ਤੁਸੀਂ, ਪਾਣੀ ਡੂੰਘਾ ਵਾ।
ਤੁਸੀਂ ਅੱਗੇ ਸਿਆਣੇ ਸਾਰੇ।
ਆਹੋ।
ਕੀ ਲੱਗਦਾ ਤੁਹਾਡਾ ਜਿਹੜਾ?
ਮੇਰਾ ਛ- ਛੋਟਾ ਭਰਾ ਸੀ ਤੇ ਇਹ ਆਹ ਕਹਿੰਦੇ ਨੇ ਇੱਥੇ ਕਿਤੇ ਪੱਠੇ ਲੈਣ ਆਇਆ ਕਿਸੇ ਅਹ, ਬੰਦੇ ਦੇ ਨਾਲ ਤੇ ਉਹ ਦੂਜਾ ਬੰਦਾ ਕਿਤੇ ਡੁੱਬ ਗਿਆ, ਉਹਨੂੰ ਫੜਨ ਲੱਗਾ। ਆਖਿਆ ਵੀ ਸਹੀ ਉਹਨੂੰ ਵੀ ਨਾ ਤੂੰ ਨਾ ਫੜ, ਤੂੰ ਹੀ ਤੇ ਡਿੱਗ ਪੈਣਾ ਈ। ਉਹ ਵੇਂਹਦਿਆਂ ਵੇਂਹਦਿਆਂ ਉਹਦੀ ਬਾਂਹ ਫੜਦਾ ਫੜਦਾ ਉਹ ਵੀ ਨਾਲ ਹੀ ਗਿਆ ਤੇ ਵੇ- ਮੁੜ ਕੇ ਲੱਭਾ ਹੀ ਨਹੀਂ ਵਿੱਚੋਂ।
ਕੀ ਨਾਮ ਕੀ ਸੀ ਉਹਨਾਂ ਦਾ
ਅਹ ਉਹਦਾ ਨਾਂ ਗੁਰਦੀਪ ਸਿੰਘ,
ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਸੀ?
ਹਾਂਜੀ। ਉਹਨੂੰ ਫੜ ਕੇ ਫੜਨ ਲੱਗਾ ਦਿਲ ਵ- ਵੀ ਤੇ ਨਾ ਫੜ, ਪਾਣੀ ਡੂੰਘਾ, ਨਾ ਜਾ। ਇੱਕੋ ਇੱਕ ਹੀ ਚਾਰ ਭਰਾ ਸੀ ਸਾਡੇ ਕੇ ਖਤਮ ਹੋ ਗਏ, ਇਕੱਲਾ ਇਕੱਲਾ ਹੀ ਇਹਦੇ ਵੱਲ ਹੀ ਵਹਿੰਦੇ ਆ ਆਉਂਦੇ ਜਾਂਦੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ ਕਹਿੰਦੇ ਸਾਡੇ ਭਰਾ ਦੀ ਚਲੋ ਇਹਨਾਂ ਦਾ ਕੁਛ ਸੋਚੋ, ਇਹ ਵਿਚਾਰਿਆਂ ਦਾ ਅੱਗੇ ਚਾਰ ਭਰਾ ਮਰ ਗਏ, ਉੱਜੜ ਗਏ ਪੈਸਾ ਲਾ ਲਾ ਕੇ ਉਹਨਾਂ ਤੇ।
ਤੇ ਚਲੋ ਥੋੜ੍ਹਾ ਬਹੁਤਾ ਇਹਨਾਂ ਦੀ ਸਹਾਇਤਾ ਕਰੋ।
ਠੀਕ। ਪੰਜਾਬ ਕੇਸਰੀ, ਦਿੱਲੀ। ਇਹ ਭੈਣ ਜੀ, ਕੀ ਗੱਲ ਹੋਈ ਇੱਥੇ ਤੁਹਾਡੇ?
ਗੱਲ ਇਸ ਤਰ੍ਹਾਂ ਹੋਈ ਕਿ ਪਾਪਾ ਹਰ ਵਾਰੀ ਆਉਂਦੇ ਆ ਇੱਥੇ ਪੱਠੇ ਲੈਣ, ਪੈਲੀ ਆ ਸਾਡੀ ਇੱਧਰ ਆਪਣੀ, ਠੇਕੇ 'ਤੇ ਲਈ ਆ, ਅਤੇ ਉਹ ਪੱਠੇ ਲੈਣ ਵੈਸੇ ਕਾਫੀ ਦਿਨਾਂ ਤੋਂ ਨਹੀਂ ਆਏ ਸੀ ਕਿਉਂਕਿ ਮੇਰੇ ਹਸਬੈਂਡ ਹੀ ਆਉਂਦੇ ਸੀਗੇ, ਅਤੇ ਅੱਜ ਕਹਿ ਰਹੇ ਕਿ ਮੈਂ ਫਰੀ ਹਾਂ ਅਤੇ ਚੱਲ ਮੈਂ ਚੱਲ ਜਾਂਦਾ, ਕੋਈ ਨਹੀਂ ਤੂੰ ਥੋੜ੍ਹੀ ਦੇਰ ਹਟ ਕੇ ਆ ਜਾਈਂ।
ਠੇਕੇ ਲਈ ਹੈ ਪਹਿਲਾਂ।
ਅਤੇ ਗਏ ਆ, ਸਵੇਰੇ ਖਾਣਾ ਵੀ ਲੈ ਕੇ ਗਏ ਸਭ ਕੁਝ, ਅਤੇ ਕਰੀਬ ਸਾਢੇ ਕੁ ਗਿਆਰਾਂ ਬਾਰਾਂ ਵਜੇ ਦੇ ਨੀਅਰ ਅਬਾਊਟ ਇਹ ਮਤਲਬ ਮੇਰੇ ਹਸਬੈਂਡ ਆ ਗਏ, ਪੱਠੇ ਲੈ ਕੇ ਘਰ ਚਲੇ ਗਏ, ਅਤੇ ਉਹਨਾਂ ਨੂੰ ਕਹਿੰਦੇ ਕਿ ਤੂੰ ਆ ਜਾਈਂ ਫਿਰ ਮੈਨੂੰ ਨਾਲ ਲੈ ਜਾਈਂ। ਪਹਿਲੇ ਦੂਸਰੀ ਸਾਈਡ ਤੋਂ ਆਉਂਦੇ ਸੀ ਅਤੇ ਹੁਣ ਇੱਧਰੋਂ ਰੱਬ ਹੀ ਜਾਣਦਾ, ਪਰ ਇੱਧਰੋਂ ਦੀ ਆਏ ਆ ਅਤੇ ਉਹਨਾਂ ਦਾ ਪੈਰ ਫਿਸਲ ਗਿਆ ਅਤੇ ਉਹ ਡਿੱਗ ਗਏ। ਸਾਢੇ ਗਿਆਰਾਂ ਬਾਰਾਂ ਵਜੇ ਦੇ ਲਾਗੇ।
ਨਾਮ ਨਾਮ ਕੀ ਸੀ ਉਹਨਾਂ ਦਾ?
ਨਾਮ ਉਹਨਾਂ ਦਾ ਪੱਪੂ ਮਸੀਹ ਸੀ।
ਇਹ ਕੀ ਡਰੇਨ ਸੀ?
ਪੱਪੂ ਮਸੀਹ।
ਹਾਂਜੀ।
ਇਹ ਕਿਰਨ ਦਾ ਡਰੇਨ ਦਾ?
ਕਿਰਨ।
ਕਿਰਨ।
ਕਿਰਨ ਵਿੱਚ ਮਤਲਬ ਉਹ ਗਿਰਨ ਦਾ।
ਹਾਂਜੀ ਹਾਂਜੀ। ਅਤੇ ਪਰ ਸਾਡੀ ਇਹੀ ਆ ਕਿ ਕੋਈ ਸਾਡੀ ਸੁਣਵਾਈ ਨਹੀਂ ਹੋਈ, ਕੋਈ ਗੋਤਾਖੋਰ ਨਹੀਂ ਆਇਆ। ਜਿਹੜੀ ਅਸੀਂ ਜੇ ਸੀ ਬੀ ਉਹ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਆਪ ਕਰਵਾ ਕਰੂ ਕੇ ਕੀਤਾ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਪੁਲਿਸ ਵੀ ਆਈ ਆ ਪਰ ਹੋ ਨਹੀਂ ਪਾ ਰਿਹਾ ਕੁਝ ਹਾਲੇ ਤੱਕ। ਸਾਨੂੰ ਕੋਈ ਉਮੀਦ ਨਹੀਂ ਆ ਨਜ਼ਰ ਆ ਰਹੀ ਕਿ ਡੈੱਡ ਬੋਡੀ ਸਾਨੂੰ ਮਿਲ ਜੇ, ਸਾਨੂੰ ਉਮੀਦ ਹੋ ਜਾਏਗੀ।
ਸਾਨੂੰ ਬਸ ਡੈੱਡ ਬੋਡੀ ਉਹਨਾਂ ਦੀ ਮਿਲ ਜੇ, ਸਾਡੇ ਹੌਸਲਾ ਵੀ ਹੋ ਜੇ ਥੋੜ੍ਹਾ।
ਮੇਰਾ ਨਾਮ ਗੁਰਮੁਖ ਸਿੰਘ ਹੈ, ਪਿੰਡ ਦਾ ਨਾਂ ਨਿੱਕਾ ਚੌੜਾ ਹੈ, ਮੁਕੰਦਪੁਰ ਮਾਮਾ ਜੀ ਮੇਰੇ ਨਾਨਕੇ ਨੇ। ਹੁਣ ਇੱਕ ਬੰਦਾ ਕਹਿਣ ਦੇ ਪਹਿਲਾਂ ਕਿਤੇ ਡੁੱਬਿਆ ਏ, ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਕਹਿਣ ਦੇ ਵੀ ਨਾਜ ਨਗਰ ਗਿਆ ਤੇ ਮਗਰੋਂ ਰੱਸੀ ਹੱਥ 'ਚ ਫੜੀ ਏ, ਬਾਈ
ਬਚਾਉਣ ਗਿਆ ਨੂੰ।
ਸੋ ਕੀ ਨਾਮ ਸੀ ਤੁਹਾਡੇ ਮਾਮਾ ਜੀ ਦਾ, ਕੀ ਨਾਮ ਹੈ?
ਛੱਡ ਬੈਠਾ। ਅਸੀਂ ਗੁਰਦੀਪ ਸਿੰਘ, ਮੁਕੰਦਪੁਰ।
ਤੇ ਪਿੰਡ? ਮੁਕੰਦਪੁਰ।
ਹਾਂਜੀ
ਸੋ ਇਹ ਬਚਾਉਣ ਵਾਸਤੇ ਗਏ ਸੀ ਇਹਨਾਂ ਨੂੰ?
ਹਾਂਜੀ, ਬਚਾਉਣ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਸੋ ਉਮਰ ਕਿੰਨੀ ਕੁ ਇਹਨਾਂ ਦੀ ਲਗਭਗ?
ਉਮਰ ਉਹ ਲਾ ਲਓ ਚਾਹੇ ਪੰਤਾਲੀ ਦੀ ਹੋਣੀ ਹੈ, ਚਾਲੀ ਏਰੀਆ।
ਪੰਤਾਲੀ ਦੇ ਕਰੀਬ ਹੈਗੀ। ਤੇ ਇਹ ਇੱਥੇ ਕੀ ਆਪਣੇ ਖੇਤਾਂ ਖੂਤਾਂ ਚ ਆਏ ਦੇ ਸੀ ਜਾਂ ਕੋਈ?
ਆਹ ਖੇਤ ਇਹਨਾਂ ਦੇ ਅਗਲੇ ਬੰਨੇ ਨੇ, ਇੱਥੇ ਕੋਈ ਲਾ ਲਓ ਪਿੱਛੋਂ ਕਿਤੇ ਬੰਦਾ ਕੋਈ ਡੁੱਬਿਆ ਹੋਏਗਾ ਪਹਿਲਾਂ, ਉਹਦੇ ਚੱਕਰ 'ਚ ਵਹਿੰਦੇ ਬੰਦੇ ਬਚਾਉਂਦੇ ਕਿਤੇ ਹਿਸਾਬ ਨਾਲ, ਤੇ ਬਾਕੀ ਪਤਾ ਨਹੀਂ
ਲਾਗੇ ਮੁਕੰਦਪੁਰ ਲਾਗੇ ਕਰਕੇ ਵੇਖ ਕੇ ਸੁਣ ਕੇ ਆ ਗਿਆ ਨਾ ਮਗਰ ਵਿਚਾਰਾ।
ਹਾਂਜੀ।
ਹਾਂਜੀ ਹਾਂਜੀ, ਵੇਖ ਕੇ ਜੀ ਪਾਣਾ ਕਿ ਉਹਨੂੰ ਬਚਾਉਣਾ ਵਾ, ਤੇ ਉਹ ਆਪਣੀ ਜਾਨ ਵੀ ਗਵਾ ਬੈਠਾ ਜੀ।
ਆਪਣੀ ਜਾਨ ਵੀ ਗਵਾ ਬੈਠੇ।
ਉਹ ਤੇ ਆਪਣਾ ਬਚਾਉਣ ਦਾ ਹੀਲਾ ਕੀਤਾ।
ਨਾ ਸੋ ਕੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਅਜੀਤ ਸਿੰਘ, ਸਰਪੰਚ ਜੱਗੂਵਾਲ। ਇੱਕ ਆ ਪਹਿਲਾਂ ਆਪਣੀ ਪੈਲੀ ਵਾਲਾ ਆਇਆ ਸੀਗਾ ਤੇ ਉਹ ਲੱਗਾ ਉਹ ਬਲੇ ਦੇ ਉੱਤੇ ਦੀ ਲੰਘਣ ਤੇ ਉਹਦਾ ਪੈਰ ਫਿਸ ਗਿਆ ਤੇ ਉਹ ਡਿੱਗ ਪਿਆ, ਪੱਪੂ ਮਸੀਹ ਸਾਨਾ ਬਾਬੂ ਮਸੀਹ, ਤੇ ਉਹਨੂੰ ਬਚਾਉਣ ਦੀ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ 'ਚ ਉਤਰਿਆ, ਉਹ ਵੀ ਅ, ਮਤਲਬ ਡੁੱਬ ਗਿਆ।
ਜੀ।
ਗੁਰਦੀਪ ਸਿੰਘ ਸਾਨਾ ਗੁਲਜ਼ਾਰ ਸਿੰਘ, ਪਿੰਡ ਮੁਕੰਦਪੁਰ।
ਸੋ ਕਿੰਨਾ ਕੁ ਸਮਾਂ ਹੋ ਗਿਆ ਘਟਨਾ ਹੋਏ ਦੇ?
ਇਹ ਇੱਕ ਤਕਰੀਬਨ ਦੋ ਘੰਟੇ ਹੋ ਗਏ ਨੇ।
ਦੋ ਘੰਟੇ। ਕੋਈ ਗੋਤਾਖੋਰ ਜਾਂ ਕੋਈ ਟੀਮ ਪ੍ਰਸ਼ਾਸਨ ਵੱਲੋਂ ਆਇਆ ਕੋਈ?
ਅਜੇ ਕੁਛ ਨਹੀਂ, ਅਜੇ ਗੋਤਾਖੋਰ ਕੋਈ ਨਹੀਂ ਆਇਆ। ਸੁਨੇਹਾ ਭੇਜੇ ਸਾਰਿਆਂ ਨੂੰ, ਮੋਬਾਈਲ ਕੀਤੇ ਆ, ਆਉਣ ਦੀ ਸੰਭਾਵਨਾ ਹੈਗੀ।